ਆਹ ਵੀਡੀਓ ਵੇਖਿਓ ਬਾਈ ਦੀ ਪੂਰੀ ਤੇ ਗੱਲਬਾਤ ਕਰਦੇ ਹਾਂ ਆਪਾਂ। ਇਹਦਾ ਮਤਲਬ ਪੰਜਾਬ ਇੱਕ ਬਹੁਤ ਵੱਡੀ ਤਾਕਤ ਸੀ ਤੇ ਹੁਣ ਵੀ ਤਾਕਤ ਬਣ ਸਕਦਾ ਹੈ। ਪੂਰੀ ਸਿੱਖ ਕੌਮ ਨੂੰ, ਪੂਰੇ ਪੰਜਾਬ ਨੂੰ ਇਸ ਚੀਜ਼ ਤੇ ਮਾਣ ਹੋਣਾ ਚਾਹੀਦਾ। ਇਹ ਗੱਲ ਸੁਣਿਓ।
ਬੈਂਕ ਨੇ ਜੀ ਇੱਕ ਸੂਚੀ ਜਾਰੀ ਕੀਤੀ ਆ ਆਪਦੇ ਖਾਤਾ ਧਾਰਕਾਂ ਦੀ, ਜਿਹੜੇ ਖਾਤੇ ਪੈਸੇ ਆ ਉਹਨਾਂ ਦੇ ਵਿੱਚ ਹੈਗੇ ਆ ਪਰ ਉਹਨਾਂ ਨੂੰ ਕੋਈ ਟ੍ਰਾਂਜੈਕਸ਼ਨ ਨਹੀਂ ਕਰ ਰਿਹਾ। ਉਹਦੇ ਵਿੱਚੋਂ ਇੱਕ ਖਾਤਾ ਸਾਹਮਣੇ ਆਇਆ ਸੋਫੀਆ ਦਲੀਪ ਸਿੰਘ ਦਾ, ਮਹਾਰਾਜਾ ਰਣਜੀਤ ਸਿੰਘ ਦੀ ਪੋਤਰੀ ਦਾ, ਯਾਨੀ ਕਿ ਸਿੱਖ ਰਾਜ ਦਾ ਖਾਤਾ ਇੱਕ ਸਾਹਮਣੇ ਆਇਆ। ਉਹਦੇ 'ਚ ਤਿੰਨ ਟ੍ਰਿਲੀਅਨ ਡਾਲਰ ਦੱਸੇ ਜਾ ਰਹੇ ਆ ਤੇ ਇੱਕ ਸੇਫ ਦੱਸਿਆ ਜਾ ਰਿਹਾ। ਗੱਲਾਂ ਸੁਣਦੇ ਆ ਵੀ ਸੇਫ ਦੇ ਵਿੱਚ ਕਹਿੰਦੇ ਕੋਹੀਨੂਰ ਹੀਰੇ ਦੀ ਮਲਕੀਅਤ ਦੇ ਕਾਗਜ਼ ਵੀ ਹੋ ਸਕਦੇ ਆ ਤੇ ਪਤਾ ਹੀ ਨਹੀਂ ਕਿੰਨੇ ਹੀਰੇ ਜਵਾਹਰਾਤ ਹੋ ਸਕਦੇ ਆ। ਤੇ ਜੇ ਤਿੰਨ ਟ੍ਰਿਲੀਅਨ ਡਾਲਰ ਦਾ ਹਿਸਾਬ ਲਾਈਏ ਤਾਂ ਏਸ਼ੀਆ ਦਾ ਸਭ ਤੋਂ ਅਮੀਰ ਆਦਮੀ ਆ ਅੰਬਾਨੀ, ਤੇ ਜੇ ਬਾਈ ਅੰਬਾਨੀ ਲਾਈਨ 'ਚ ਖੜੇ ਕਰ ਦਈਏ ਤਾਂ ਤਾਂ ਵੀ ਉਹਨਾਂ ਕੋਲੇ ਇੰਨੀ ਪੂੰਜੀ ਹੈ ਨਹੀਂਗੀ ਵੀ ਉਹ ਤਿੰਨ ਟ੍ਰਿਲੀਅਨ ਡਾਲਰ ਦੇ ਬਰਾਬਰ ਪਹੁੰਚ ਸਕਣ। ਤੇ ਇਹ ਆ ਸਿੱਖ ਰਾਜ ਦਾ ਖਾਤਾ, ਜਿਹੜਾ ਕਿ ਕੋਈ ਹੋਰ ਕਲੇਮ ਨਹੀਂ ਕਰ ਸਕਦਾ।
ਦੇਖ ਲਓ, ਤੁਸੀਂ ਆਪ ਦੇਖ ਲਿਆ ਹੋਣਾ, ਇਹ ਬਹੁਤ ਫਖਰ ਵਾਲੀ ਗੱਲ ਆ। ਅੰਬਾਨੀ ਅੰਬੂਨੀ ਦਾ ਸਿੱਖ ਰਾਜ ਦੇ ਅੱਗੇ ਤਾਂ ਕੁਝ ਵੀ ਨਹੀਂ ਸੀ।